ਹੈਲੋ, ਮੀਂਹ ਆਉਣ ਤੋਂ ਪਹਿਲਾਂ ਆਪਾਂ ਫਟਾਫਟ ਬਾਹਰ ਵਾਲੇ ਕੰਮ ਨਿਬੇੜੇ, ਕਿਉਂਕਿ ਅੱਜ ਥੋੜ੍ਹਾ ਮੀਂਹ ਘੱਟ ਸੀ, ਬਣਿਆ ਹੋਇਆ ਸੀ ਪਰ ਹਜੇ ਆਇਆ ਨਹੀਂ ਸੀ। ਕੱਪੜੇ ਥੋੜ੍ਹੇ ਜਿਹੇ ਧੋਣ ਵਾਲੇ ਪਏ ਸੀ, ਉਹ ਧੋ ਲਏ ਤੇ ਫਟਾਫਟ ਆਪਾਂ ਨੇ ਨਿੰਮ ਦੇ ਪੱਤੇ ਜਿਹੇ ਇਕੱਠੇ ਕੀਤੇ, ਝਾੜੂ ਫੇਰਿਆ ਤੇ ਪਹਿਲਾਂ ਬਾਹਰ ਦੇ ਕਰਕੇ ਕੰਮ, ਫਿਰ ਆਪਾਂ ਅੰਦਰ ਦੇ ਕਰਨੇ ਆ ਜੀ। ਮੀਂਹ ਪੈਣ ਨਾਲ ਵਿਹੜੇ 'ਚ ਕਾਈ ਜਿਹੀ ਬਹੁਤ ਲੱਗ ਗਈ ਹੈ। ਇਹ ਜੇ ਧੁੱਪ ਪਏਗੀ ਤਾਂ ਹੀ ਸੁੱਕੇਗੀ। ਆਪਾਂ ਕੱਪੜੇ ਧੋ ਲਏ। ਹਾਂਜੀ। ਲਓ ਜੀ, ਬੱਦਲਵਾਈ ਬਣੀ ਹੈ, ਹਵਾ ਵੀ ਚੱਲ ਰਹੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦਿਨ ਹੈ ਜੀ ਅੱਜ ਮੰਗਲਵਾਰ ਦਾ। Navdeep lifestyle channel ਤੇ ਸਵਾਗਤ ਹੈ ਜੀ। ਤੇ ਟਾਈਮ ਹੈ ਸਵੇਰ ਦਾ ਤੇ ਆਪਾਂ ਚਾਹ ਬਣਾ ਲਈਏ। ਪਹਿਲਾਂ ਬਣਾ ਕੇ ਇੱਕ ਵਾਰੀ ਪੀ ਲਈ, ਹੁਣ ਬੱਚੇ ਉੱਠੇ ਨੇ, ਬੱਚਿਆਂ ਲਈ ਬਣਾਉਂਦੇ ਆ। ਤੇ ਦਿਨ ਅੱਜ ਠੀਕ ਹੈ, ਥੋੜ੍ਹਾ ਬੱਦਲ ਘੱਟ ਗਿਆ, ਅੱਜ ਕਣੀਆਂ ਜਿਹੀਆਂ ਲੱਗੀਆਂ ਨੇ। ਤੇ ਕਰਦੇ ਹਾਂ ਜੀ ਕੰਮ ਕਾਰ, ਬੱਚਿਆਂ ਦੀਆਂ ਅਜੇ ਛੁੱਟੀਆਂ ਨੇ, ਕੱਲ੍ਹ ਦੀ ਇੱਕ ਰਹਿ ਗਈ, ਫਿਰ ਦੇਖੋ ਅੱਗੋਂ ਛੁੱਟੀਆਂ ਹੁੰਦੀਆਂ ਜਾਂ ਸਕੂਲ ਲੱਗਦੇ ਨੇ, ਕੋਈ ਪਤਾ ਨਹੀਂ। ਚਲੋ ਜੀ, ਆਪਾਂ ਚਾਹ ਪਾਣੀ ਬਣਾ ਲਈਏ ਤੇ ਫਿਰ ਕੰਮ ਕਾਰ ਕਰਦੇ ਹਾਂ ਹੋਰ, ਤੇ ਮਿਲਦੇ ਹਾਂ। ਫਿਰ ਆਪਾਂ ਬਾਹਰੋਂ ਕੱਪੜੇ ਧੋ ਕੇ, ਝਾੜੂ ਝੂੜੂ ਫੇਰ ਕੇ, ਵਾਸ਼ਰੂਮ ਵਗੈਰਾ ਧੋ ਕੇ ਤੇ ਫਿਰ ਆਪਾਂ ਲੱਗ ਗਏ ਸੀਗੇ ਚਾਹ ਬਣਾਉਣ ਵਾਸਤੇ। ਇੱਕ ਵਾਰ ਤਾਂ ਸਵੇਰੇ ਪਿਆ ਦਿੱਤੀ ਸੀਗੀ ਬੱਚਿਆਂ ਨੂੰ ਬਣਾ ਕੇ, ਤੇ ਦੁਬਾਰਾ ਆਪਾਂ ਲੱਗੇ ਚਾਹ ਪਾਣੀ ਬਣਾਉਣ ਤੇ ਨਾਲੇ ਬਣਾਉਂਦੇ ਹਾਂ ਜੀ ਰੋਟੀ।
ਡੋਗੀ ਦੇ ਡਾਇਰੀ।
ਕੰਮ ਕਾਰ ਆਪਾਂ ਨੇ ਕਰ ਲਏ ਸੀਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਹ ਟਾਈਮ ਹੈ ਅੱਜ ਸਵੇਰ ਦਾ, ਬਾਹਰ ਅੱਜ ਹਵਾ ਚੱਲ ਰਹੀ ਹੈ, ਥੋੜ੍ਹਾ ਥੋੜ੍ਹਾ ਮੀਂਹ ਲੱਗਾ ਹੈ। ਤੇ ਦਿਨ ਹੈ ਜੀ ਅੱਜ ਕੀ ਵਾਰ ਹੈ ਜੀ?
ਮੰਡੇ।
ਕੱਟ ਦੇ ਹੁਣ। ਜਿਹੜੀ ਕਰੇਲਾ ਖਾ ਗਈ? ਅਜੇ ਨਾ ਬਣਾਈ। ਅੱਜ ਬਣਾਉਂਦੇ ਆ ਕਰੇਲੇ, ਛਿੱਲ ਕੇ ਧੁੱਪੇ ਰੱਖ ਦਿੰਦੇ ਆ ਇਹਨਾਂ ਨੂੰ, ਨਮਕ ਲਾ ਕੇ। ਬਣਾਵਾਂਗੇ, ਚਾਹ ਪੀ ਲਈਏ।
ਪੀਏਂਗੀ ਚਾਹ?
ਨਾ। ਕਿਉਂ?
ਛੁੱਟੀਆਂ ਚੱਲ ਰਹੀਆਂ ਬੱਚਿਆਂ ਦੀਆਂ, ਪੂਰੀ ਮਸਤੀ 'ਚ। ਕਦੇ ਕਿੱਥੇ ਬਹਿ ਕੇ ਚੀਜ਼ਾਂ ਖਾਂਦੇ, ਕਦੇ ਕਿੱਥੇ। ਇੱਧਰ ਵੀ ਦੇਖੋ।
ਹੈਲੋ।
ਇੱਧਰ ਆਪਾਂ ਪੀ ਰਹੇ ਸੀ ਚਾਹ। ਜੀ ਕਰੇਲੇ ਆਪਾਂ ਛਿੱਲ ਲਏ ਤੇ ਨਮਕ ਲਾ ਕੇ ਆਪਾਂ ਰੱਖ ਦਿੰਦੇ ਹਾਂ। ਧੁੱਪ ਤੇ ਅੱਜ ਹੈ ਨਹੀਂ, ਹਵਾ ਚੱਲ ਰਹੀ ਹੈ, ਬੱਦਲ ਬਣਿਆ ਪਿਆ ਪੂਰਾ। ਜੀ ਆਪਾਂ ਇੱਥੇ ਰੱਖਤੇ ਨੇ, ਥੋੜ੍ਹਾ ਜਿਹਾ ਕੜਤਨ ਜਿਹੀ ਨਿਕਲ ਜਾਏਗੀ ਇਹਦੀ। ਹਵਾ ਫੁੱਲ ਚੱਲ ਰਹੀ ਹੈ ਅੱਜ। ਵੇਲੇ ਫਿਰ ਲੱਗ ਗਈ ਹੈ 4 ਕੁ ਵਜੇ। ਫੋਟੋ ਖਿੱਚਣੀ।
ਖਿੱਚਣੀ।
ਜੀ ਬਾਹਰ ਲੱਗ ਗਈ ਬਾਰਿਸ਼ ਤੇ ਆਪਾਂ ਕੜਾਹੀ ਧਰਤੀ, ਤੇਲ ਪਾ ਕੇ ਬਣਾਉਂਦੇ ਹਾਂ ਜੀ ਸਬਜ਼ੀ। ਤੇਲ ਹੋ ਗਿਆ ਗਰਮ ਆਪਣਾ, ਕਰੇਲੇ ਭਰ ਲਏ ਨੇ, ਬਣਾਉਂਦੇ ਹਾਂ। ਕਰੇਲੇ ਬਣਨਗੇ ਹੌਲੀ ਹੌਲੀ, ਘੱਟ ਸੇਕ ਤੇ ਨਾ ਕੌੜੇ ਨਹੀਂ ਬਣਦੇ ਹੈਗੇ, ਹੌਲੀ ਹੌਲੀ ਬਣਦੇ ਰਹਿਣਗੇ। ਇਹ ਸਵੇਰੇ ਆਪਾਂ ਬਣਾਈਆਂ ਸੀ ਆਲੂ ਵਾਲੀਆਂ ਰੋਟੀਆਂ ਤੇ ਵਿੱਚੋਂ ਆਲੂ ਬਚ ਗਏ ਸੀ। ਇਹਦੀ ਬਣਾ ਕੇ ਦਿੰਦੇ ਆਪਾਂ ਬੱਚਿਆਂ ਨੂੰ ਟਿੱਕੀ, ਆਲੂ ਟਿੱਕੀ। ਇਹ ਛਿੱਲ ਰਹੀਆਂ ਨੇ ਬੈਠੀਆਂ। ਲਓ ਜੀ, ਆਪਾਂ ਬਣਾਈ ਟਿੱਕੀ, ਬੱਚੇ ਖਾ ਰਹੇ ਸੌਸ ਨਾਲ।
ਅੱਜ ਸਬਜ਼ੀ ਆਪਾਂ ਬਣਾ ਲਈ ਕਰੇਲਿਆਂ ਦੀ। ਇੱਧਰ ਧਰੀ ਹੈ ਜੀ ਚਾਹ, ਇਹ ਟਿੱਕੀ ਖਾ ਰਹੀ ਟਿਊਸ਼ਨ ਤੋਂ ਆ ਕੇ। ਆਟਾ ਵੀ ਆਪਾਂ ਗੁੰਨ ਕੇ ਰੱਖ ਲਿਆ, ਭਾਂਡੇ ਧੋ ਲਏ। ਲਓ ਜੀ, ਬੱਚੇ ਬੈਠੇ ਪੜ੍ਹ ਰਹੇ ਨੇ, ਬਾਹਰ ਲੱਗਿਆ ਬਾਬਾ। ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ, ਮਿਲਾਂਗੇ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਬਾਏ ਕਰੋ।